ਸਲਤਾਨ ਵੀ ਦੇ ਦਈਏ ਚੋਂਦਾ ਦਾ ਦਫ਼ਤਰ ਹੈ ਬਹੁਤ ਵੱਡਾ ਦਫ਼ਤਰ ਬਣਾਇਆ ਹੁੰਦਾ ਨੇ ਉਹਨਾਂ ਦੇ ਸਾਰੇ ਸਪੋਰਟਰ ਜਿਹੜੇ ਇਸ ਹਲਕੇ ਦੇ ਉਹ ਸਾਰੇ ਆਏ ਉਹਨਾਂ ਦੇ ਸਾਰੀਆਂ ਸਜੀਆਂ ਬਾਵਾ ਨੇ ਸਭ ਨੇ ਵਿਸ਼ਵਾਸ ਦਵਾਇਆ ਔਰ ਅੱਜ ਤੋਂ ਗਿੱਲ ਸਾਹਿਬ ਮੈਂ ਤੋਂ ਉਦੋਂ ਦੇ ਲੱਗੇ ਸੀ ਪਰ ਅੱਜ ਤੋਂ ਗਿੱਲ ਸਾਹਿਬ ਨੇ ਆਪਣੀ ਸਾਰੀ ਟੀਮ ਜਿਹੜੀ ਹੈ ਉਹ 1 ਤਰੀਕ ਵਾਸਤੇ 1 ਜੂਨ ਵਾਸਤੇ ਪਾਰਟੀ ਦੀ ਮਦਦ ਵਾਸਤੇ ਸਭ ਦੀਆਂ ਡਿਊਟੀਆਂ ਲਾਈਆਂ ਕਿ ਸਾਰਿਆਂ ਨੇ ਤਕੜੇ ਹੋ ਕੇ ਜਿਹੜਾ ਕੰਮ ਕਰਦਾ ਔਰ ਅਸੀਂ ਇਹ ਸੀਟ ਜਿਹੜੀ ਹੈ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਜੋ ਸਦਵੇ ਤੁਹਾਡੇ ਕੋ ਵੀ ਆ ਕੇ ਹੋਣਗੇ ਸਾਡੇ ਕੋ ਵੀ ਆਏ ਆ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਹਮਸਾਦੀ ਸੀਟ ਜਿਹੜੀ ਜਿੱਤਣ ਜਾਦੀ ਹੈ ਮੈਂ ਪਾਰਟੀ ਵੱਲੋਂ ਮੇਜ਼ਾ ਡਾਕਟਰ ਮਿੱਝਰੋਣੀ ਜਸਪੀ ਤੋਂਣੀ ਸਰਦਾਰ ਬਾਬਾ ਸਿੰਘ ਜਿਹੜੀ ਐਸਜੀਟੀਸੀ ਦੇ ਮੈਂਬਰ ਨੇ ਤਲਬੀਦ ਹੋਣੀ ਬਹੁਤ ਬਡਾਲੀ ਸਾਹਿਬ ਚੱਲ ਗਏ ਤਾਂ ਬਾਗ ਬਹੁਤ سارے ਬੰਦੇ ਬਹੁਤ ਸੀਨੀਅਰ ਬੰਦੇ ਐਦਾਂ ਦੇ ਬੰਦੇ ਮਿਲਦੇ ਕਿੰਨੇ ਸੀਨੀਅਰ ਬੰਦੇ ਜਿਹੜੇ ਐਸਪੀਸੀ ਦੇ ਮੈਂਬਰ ਸੋ ਮੋਡ ਚੇਂਜ ਹੋ ਗਿਆ ਲੱਗਦਾ ਤੁਹਾਨੂੰ ਮੇਰੇ ਆ ਕਿ ਜੋ ਹੈਲਮਟ ਹੀਆਂ ਪਿਛਲੇ 2-3 ਦਿਨਾਂ ਤੋਂ ਜਿੱਦਾਂ ਕਾਲੀ ਦਲ ਦੇ ਤਰ੍ਹਾਂ-ਤਰ੍ਹਾਂ ਸ਼ਾਮ ਨੂੰ ਹੋ ਰਹੇ ਨੇ ਆਮ ਆਦਮੀ ਪਾਰਟੀ ਵੱਡੀਆਂ ਮੀਟਿੰਗਾਂ ਹੋ ਰਹੀਆਂ ਬਿਲਕੁਲ ਮਾਹੌਲ ਜਿਹੜਾ ਚੇਂਜ ਹੋ ਗਿਆ ਇੱਕਦਮ ਪੂਰੇ ਪੰਜਾਬ ਦੇ ਵਿੱਚ ਅਜੇ ਕੱਲ੍ਹ ਪਾਸੋਂ ਦੇਖਿਓ ਅਦਵਿੰਦ ਕੇਧਿਵਾਲ ਜੀ ਆਦੇ ਉਹਨਾਂ ਦੀ ਅਜੇ ਦੇਖੋ ਪੰਜਾਬ ਦੀ ਜਮਾਨਤ ਹੋਈ ਹੈ ਪੰਜਾਬ ਫੇਰੀ ਕਦੋਂ ਹੋਏਗੀ ਕੁਝ ਪਲਾਨ ਨਹੀਂ ਲੱਗਦਾ ਕਿ ਮਤਲਬ ਅੰਦਾਜ਼ਾ ਨਹੀਂ ਆ ਐਸ ਵੀਕ ਦੇ ਵਿੱਚੋਂ ਵਿਕਰਮ ਮਜੀਠੀਆ ਕਹਿੰਦੇ ਨੇ ਕਿ ਪਹਿਲੇ ਉਹ ਹਿਸਾਬ ਦੇ ਨਹੀਂ ਤੇਰਾ ਘਟਾਲਾ ਕੀਤਾ ਉਹਦਾ ਪਹਿਲੇ ਹਿਸਾਬ ਦੇ। ਮਜੀਠੀਆ ਕਹਿੰਦਾ ਹਿਸਾਬ ਤਾਂ ਮਜੀਠੀਆ ਕੀ ਆ? ਮਜੀਠੀਆ ਕੀ ਐਮਐਲਏ ਐਮਪੀ ਆ ਕਿ ਕਾਲੀ ਦੇ ਪਾਰਟੀ ਆ ਲੀਡਰ ਹੈ ਉਹ? ਕਾਲਾ ਸਾਹਿਬ ਦਗੇ ਉਹਨੂੰ। ਇਦਾਂ ਦੇ ਸੜਕ ਸ਼ੌਪ ਕੀ ਵੀ ਤਰੇ ਫਿਰਦੇ ਆ। ਕਾਲਾ ਸਾਹਿਬ ਦਗੇ ਜੀ ਉਹਨੂੰ। ਉਹ ਕਹਿੰਦੇ ਜਿਹੜਾ ਉਹ ਖਾ ਗਈ ਕਾਲਾ ਸਾਹਿਬ ਦਗੇ ਉਹਨੂੰ। ਬੋਲੇ ਕਾਲਾ ਸਾਹਿਬ ਦਗੇ। ਉਹਦਾ ਹੀ ਦੇ ਹਿਸਾਬ ਦਾ ਉਹ ਕਾਲਾ ਸਾਹਿਬ ਦਗੇ ਜੀ ਉਹਨੂੰ। ਤੇ ਤਲਵਿੰਦਰ ਜੀ ਸ਼ਾਮਲ ਹੋਏ ਆ ਉਹਨਾਂ ਦੀ ਜਿਹੜੀ ਸ਼ਬਦਾਵਲੀ ਬੜੀ ਹੋਰ ਜਿਹੜੀ ਹੋ ਗਈ ਆ ਉਸ ਨੂੰ ਕੀ ਕਹਿਣਾ ਚਾਹਤ ਹੈ? ਵੇਖੋ ਇਹ ਉਦਾਂ ਦੀ ਸ਼ਬਦਾਂ ਦੀ ਜੂਸ ਕਰਨੀ ਚਾਹੁੰਦੇ ਸਾਡੇ ਮਾਂ ਮਾਪ ਦੇ ਸਾਡਾ ਸਮੇਂ ਦੀ ਮਾਂ ਪੰਜ ਜਮਾਤਾਂ ਪੜ੍ਹੀ ਪਹਿਲੇ ਜਮਾਤਾਂ ਦੇ ਬਾਪ ਮੇਰਾ ਫੌਜ ਤੋਂ ਰਟਾਇਡ ਹੋ ਗਿਆ ਸੀਗਾ ਸਾਡੇ ਮਾਂ ਪਿਓ ਨੇ ਹਮੇਸ਼ਾ ਦੱਸਿਆ ਕਿ ਕੋਈ ਗੰਦ ਦੀ ਬੋਲਣਾ ਰੋਜ਼ ਸਵੇਰੇ ਜਦੋਂ ਆਪਣੀ ਮਾਂ ਨੂੰ ਮੈਂ ਮਿਲ ਕੇ ਤੁਰਦਾ ਕਿ ਦੀ ਪੁੱਤ ਕੇ ਦੀ ਛਾਂ ਦੇ ਖਿਲਾਫ਼ ਨਹੀਂ ਬੋਲਣਾ ਗੰਦਾ ਸ਼ਬਦ ਨਹੀਂ ਬੋਲਣਾ ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹਨਾਂ ਦਾ ਮਾਂ ਪਿਓ ਕਿਉਂ ਨਹੀਂ ਇਹਨਾਂ ਨੂੰ ਸਮਝਾਉਂਦਾ ਉਹ ਕਹਿੰਦਾ ਚੰਗਾ ਆਦੀ ਤਲਵੀਰ ਦੀ ਚਲੇ ਗਏ ਸਾਡੇ ਕੋਲੋਂ ਖਿਹੜਾ ਛੁੱਟਿਆ ਸੁਪੀਰ ਮੈਂ ਕਹਿੰਦਾ ਕਿ ਉਹਨਾਂ ਦੇ ਸਾਰੇ ਪੰਜਾਬ ਦੇ ਕਾਲੀਦਾਲ ਵਾਲਾ ਸਾਰਾ ਹੀ ਸਾਰਾ ਕਾਲੀਦਾਲ ਖਿਹੜਾ ਛੱਡ ਗਿਆ ਉਹਨਾਂ ਦਾ ਸਾਲਾ ਪਰੋਈਆ ਬਹਿ ਕੇ ਹੁਣ ਹੋਰ ਸਾਲਾ ਬੁੱਪ ਰੱਖਿਆਦਾ ਕਿ ਬਾਕੀ ਕੋ ਪਾਰਟੀਆਂ ਹੈ ਵੱਡੇ ਵੱਡੇ ਲੀਡਰ ਵੱਡੇ ਵੱਡੇ ਜਿੰਨੇ ਬੰਦੇ ਸੀਗੇ ਜਿਹੜੇ ਬੰਦੇ ਸਾਡੇ ਜੇਲਾਂ ਧੱਕੇ ਖਾਂਦੇ تھے ਹੁਣ ਦੋਵੇਂ ਕੀ ਕਹਿੰਦੇ ਹੁੰਦੇ ਆ ਕੱਦੀਆਂ ਗੱਡੀਆਂ ਦੇ ਗੰਡਾ ਤੋਂ ਡਰੈਵ ਤੋਂ ਆ ਕੇ ਹੁਣ ਸਭ ਤੋਂ ਇੱਕ ਦੀ ਗੱਲ ਪ੍ਰਾਈਵੇਟ ਲਿਮਿਟਿਡ ਹੈਗੀ ਆ ਉਹ ਸੀਗੀ ਉਹ ਬਣ ਗਈ ਬਸ ਇੰਨਾ ਹੀ ਕੰਮ ਤੁਸੀਂ ਕੀ ਫਿਊਚਰ ਵੇਖਦੇ ਹੋ ਕਾਲੀ ਦਲ ਦਾ ਅਜੇ ਫਿਊਚਰ ਵੇਖਦੇ ਤੁਸੀਂ ਕੋਣਾ ਕੁਐਸਚਨ ਜਾਣ ਕੇ ਗਲਤ ਕਰ ਦੇਣਾ ਤੂੰ ਸਵਾਦ ਲੈਣ ਦਿਆ ਤੂੰ ਸੀਰੀਅਸ ਫਿਊਚਰ ਵਿਕਰਮਜੀਤ ਸਿੰਘ ਵਿਜੀਠਿਆ ਨੂੰ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ